Murdaabad, Murdaabad, pegang serkar Murdaabad, Murdaabad, komputer ada, betul jindaabad, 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 satya mangga punya ਨਹੀਂ ਦੇ ਬਿਸ਼ਰਮੋ ਡੱਬੋ ਮਰੋ ਡੱਬੋ ਮਰੋ ਡੱਬੋ ਮਰੋ ਪੰਜਾਬ ਸਰਕਾਰ ਮਰਦਾਬਾਦ ਸਰਕਾਰ ਹੋਰ ਬਰਬਾਦ ਹੋਰ ਬਰਬਾਦ ਕੰਪਿਊਟਰ ਦੇ ਅਫਗਾਨੂ ਸਿੱਖਿਆ ਵਿਭਾਗ ਵਿੱਚ ਸ਼ਿਫਟ ਕਰੋ ਸ਼ਿਫਟ ਕਰੋ ਸ਼ਿਫਟ ਕਰੋ ਸੀਐਸਆਰ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ 6ਵਾਂ ਪੇਕ ਮਿਸ਼ਨ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਮੁਰਦਾ کمپیوٹر دیا جندہ آباد. جندہ آباد, جندہ آباد پنجاب سرکار ہو برباد, برباد کرو, کرو. نہیں پنجاب سرکار آباد کمپیوٹر آباد لارے لونی سرکار مرد آباد, مرد آباد, مرد آباد. मुर्दाबाद मुर्दाबाद जिंदाबाद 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 पंजाब सरकार मुरादाबाद मुदाबाद मुर्दाबाद डुब मरो सरकार मुर्दाबाद मुर्दाबाद जिंदाबाद जिंदाबाद सरकार मुर्दाबाद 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 वादे पूरे करो पूरे करो पूरे करो ਸ਼ਰਮੋ ਡੁੱਬ ਮਰੋ ਡੁੱਬ ਮਰੋ ਡੁੱਬ ਮਰੋ ਜਿਆ ਸਰਕਾਰ ਮਰਦਾਬਾਦ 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 ਮੈਂ ਜਿਹੜੇ ਪਾਲ ਸਿੰਘ ਤਰਨਤਨ ਡਿਸਟ੍ਰਿਕਟ ਤੋਂ ਆਇਆ ਜੀ ਤੇ ਸੰਘਰਸ਼ ਕਮੇਟੀ ਚ ਇੱਕ ਸਪਤੰਬਰ ਨਾਲ ਜੁੜੇ ਹੋਇਆ ਹਾਂ ਤੇ ਸਗਾ ਸਰਕਾਰ ਦੇ ਖਿਲਾਫ ਲੜ ਰਹੇ ਹਾਂ ਕਿਉਂਕਿ 2011 ਕੰਪਿਊਟਰ ਫੈਕਲਟੀਜ਼ ਨੂੰ ਆਰ ਡੈਗੂਲਰ ਆਰਡਰ ਦਿੱਤੇ ਗਏ ਸੀ ਪੰਜਾਬ ਸਰਕਾਰ ਵੱਲੋਂ ਉਹਦੇ ਵਿੱਚ ਕੋਈ ਸ਼ਰਤਾਂ ਸੀ ਪਰ ਉਸ ਆਰਡਰ ਨੂੰ ਪੂਰੀ ਤਰ੍ਹਾਂ ਇਨਬਲ ਲਾਗੂ ਨਹੀਂ ਕੀਤਾ ਜਾ ਰਿਹਾ ਉਹਦੇ ਅਵਜ ਵਿੱਚ ਅਸੀਂ ਇਸ ਦਰਦੇ ਵਿੱਚ ਬੈਠੇ ਸੀ 165 ਦਿਨਾਂ ਤੋਂ ਤੇ ਜੋ ਕਿ ਲਗਾਤਾਰ ਚੱਲ ਰਿਹਾ ਹੈ 165 ਦਿਨਾਂ ਤੋਂ ਸਰਕਾਰ ਨਾਲ ਕਾਫੀ ਮੀਟਿੰਗਾਂ ਹੋ ਚੁੱਕੀਆਂ ਨੇ ਬਟ ਫਿਰ ਵੀ ਸਰਕਾਰ ਨੇ ਉਸ ਮੀਟਿੰਗਾਂ ਵਿੱਚ ਗੈਸ ਕਰਦੇ ਕਰਦੇ ਬਦਲ ਅਲਟੀਮੇਟਲੀ ਦੇ ਕੋਈ ਆਉਟਪੁੱਟ ਸਾਨੂੰ ਨਹੀਂ ਦਿੱਤੀ ਗਈ ਤੇ ਇੱਕ ਜਿਹਦਾ ਸ਼ੁਰੂ ਵਿੱਚ ਹੀ 2022 ਵਿੱਚ ਹੀ ਸਿੱਖਿਆ ਮੰਤਰੀ ਨੇ ਬਿਆਨ ਦਿੱਤਾ ਸੀ 15 ਸਪਤੰਬਰ 2022 ਨੂੰ ਕਿ ਅਸੀਂ ਤੁਹਾਡੇ ਤੇ ਸੀਐਸਆਰ ਤੇ ਪੇਗ ਮਿਸ਼ਨ ਲਾਗੂ ਕਰ ਦਵਾਂਗੇ ਬਟ ਉਹ ਵਾਦਾ ਸੋਸ਼ਲ ਮੀਡੀਆ ਤੇ ਹੀ ਰਹਿ ਗਿਆ ਇਹ ਉਹਦੇ ਵਾਦੇ ਨੂੰ ਪੂਰਾ ਨਹੀਂ ਕੀਤਾ ਗਿਆ ਉਸ ਤੋਂ ਬਾਅਦ ਕਾਫੀ ਮੀਟਿੰਗਾਂ ਆਈਆਂ ਪਰ ਉਸ ਮੀਟਿੰਗਾਂ 'ਚ ਵੀ ਕੁਝ ਨਹੀਂ ਨਿਕਲਿਆ ਆ ਪਿੱਛੇ ਜੇ ਡੀਏ ਦੀ ਐਵਜ ਮੰਗਿਆ ਸੀ ਡੀਏ ਮੰਗਿਆ ਸੀ ਸਿਰਫ ਇੱਕ ਟੈਂਟਰੀ ਮਰੀਲੇ ਦੇ ਤੌਰ ਤੇ ਕਿ ਜੇ ਉਹਦਾ ਇੱਕ ਮਿਸ਼ਨ ਦੇਵੋ ਤਾਂ ਉਹਦੀ ਇੰਟਾਇਰ ਬਲੀਅਰ ਦੇ ਤੌਰ ਤੇ ਡੀਏ ਦੇ ਦਿਓ ਪਰ ਡੀਏ ਵੀ ਆ ਕੇ ਵਾਇ ਨਹੀਂ ਦਿੱਤਾ ਗਿਆ ਉਹਨਾਂ ਨੇ 33% ਸਿਰਫ ਉੱਕਾ ਪੁੱਕਾ ਦੇ ਕੇ ਬਲ ਆਪਣਾ ਫਿਰ ਵਾਦਾ ਪੂਰਾ ਨਹੀਂ ਕੀਤਾ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਹ ਵਾਦਾ ਸਾਡਾ ਫਿਰ ਪੂਰਾ ਕਰੂਗੀ ਅਨਰਵਾਇਜ਼ ਡੀਏ ਜਾਂ 6 ਪੇਕ ਮਿਸ਼ਨ ਦੇਗੀ ਕਿਉਂਕਿ ਪਿਛਲੀ ਲਾਸਟ ਮੀਟਿੰਗ 'ਚ ਉਹ ਪ੍ਰਿੰਸੀਪਲ ਫਰਾਂਸਕਟੀ ਨਾਲ ਗੱਲਬਾਤ ਹੋਈ ਹੀ ਸਾਰੀ ਉਹ ਕਹਿ ਰਹੇ ਸੀ ਕਿ ਤਿੰਨ ਦਿਨਾਂ ਵਿੱਚ ਤੁਹਾਡਾ ਕਲੀਅਰ ਕਰ ਦੁੱਤਾ ਜਾਵਾਂਗੇ ਜਨਵਰੀ ਦੇ ਦੇਵਾਂਗੇ ਜਾਂ 6 ਪੀਕ ਵਿੱਚ ਦੇਵਾਂਗੇ ਬਟ ਤਿੰਨ ਦਿਨ ਛੱਡੋ ਅੱਜ ਪੂਰਾ ਫਿਰ 7-8 ਦਿਨ ਹੋ ਗਏ ਆ ਫਿਰ ਵੀ ਉਹ ਅੱਜ ਫਿਰ ਵੀ ਸਰਕਾਰ ਆਪਣੇ ਵਾਦੇ ਦੇ ਪੂਰਾ ਨਹੀਂ ਖਰੇ ਉਤਰ ਸਕੀ ਤੇ ਇਸ ਲਈ ਅਸੀਂ ਉਮੀਦ ਹੈ ਕਿ ਸਾਰਾ ਤੋਂ ਪਹਿਲਾਂ ਪਹਿਲਾਂ ਜਾਇ ਸਭ ਦੇ ਵਿੱਚ ਪੂਰਾ ਮਸਲਾ ਹੱਡਾ ਹੱਲ ਹੋ ਜਾਏਗਾ ਨਹੀਂ ਤਾਂ ਫਿਰ ਉਸ ਦੇ ਅੱਜ ਉਹ ਜੋ 17 ਫਰਵਰੀ ਨੂੰ ਵਹਾਲੀ ਵਿਖੇ ਇੱਕ ਜ਼ੋਰਦਾਰ ਇੱਕ ਮਹਾਰੈਲੀ ਕੀਤੀ ਜਾਊਗੀ ਜੀ 17 ਦੇ ਦੀ ਤੁਸੀਂ ਗੱਲ ਕੀਤੀ ਹੈ ਮਹਾਰੇਲੀ ਦੇ ਜੀ ਉੱਤੇ ਇੱਥੇ ਕਿੱਥੇ ਇਹ ਮਤਲਬ ਅੱਗੇ ਕੰਪਿਊਟਰ ਦੇ ਤਰ੍ਹਾਂ ਕਿ ਹੱਥ ਬਾਧਰੀ ਪਰੰਗ ਉੱਤੇ ਪੂਰੇ ਪੰਜਾਬ ਦੇ ਕੰਪਿਊਟਰ ਫੈਕਲਟੀ ਹਾਜ਼ਰ ਹੋਣਗੇ ਜੀ ਹਰ ਜ਼ਿਲ੍ਹੇ ਤੋਂ ਹੋਣਗੇ ਜੀ ਇਸ ਨਾਲ ਦੀ ਗਤੀਵਿਧੀ ਤੁਹਾਡੀ ਚੱਲ ਰਹੀ ਹੈ ਸਾਰੇ ਕੰਪਿਊਟਰ ਪੀਗਨ ਨਾਲ ਤੁਸੀਂ ਤੁਹਾਡਾ ਗੱਲਬਾਤ ਹੋ ਰਹੀ ਹੈ ਕਿ ਦਿੱਲੀ ਜਾਂ ਵਾਲੇ ਦਿੱਲੀ ਘਰ ਜਾਣ ਵਾਸਤੇ ਮੌਲੀ ਜਾਣਗੇ ਹਾਂ ਜੀ ਸਾਰੇ ਕੰਟਰੈਕਟਰ ਨੇ ਜੀ ਸਾਰੇ ਪੂਰੇ ਜੋਸ਼ ਨਾਲ ਆ ਜੀ ਪੂਰੇ ਜੋਸ਼ ਨਾਲ ਪਹੁੰਚਣਗੇ ਜੀ ਉਸ ਦਿਨ ਕਿੰਨੇ ਕ ਮਤਲਬ ਤੁਸੀਂ ਤਾਂ ਕੰਪਿਊਟਰਾਂ ਤੋਂ ਇੱਕ ਰੋਸੇ ਜਾ ਸਕਦਾ ਉੱਥੇ 2-3 ਹਜ਼ਾਰ ਦੇ ਕਰੀਬ ਦੇ ਗਿੰਦੇ ਚ ਕੰਮਟ ਦੇ ਆਪਕੇ ਜੀ ਪਹੁੰਚਣਗੇ ਜੀ ਹੋਰ ਪੰਜਾਬ ਸਰਕਾਰ ਜੇ ਤੁਹਾਡੀਆਂ ਮੰਗਾਂ ਦੇ ਵੱਲ ਧਿਆਨ ਪੂਰਾ ਨਾ ਦਿੱਤਾ ਅਗਲਾ ਪ੍ਰੋਗਰਾਮ ਕੀ ਹੋ ਜਾਣਾ ਇਹ ਜੀ 17 ਦੀ ਮਹਾਰਾਲੀ ਤੋਂ ਬਾਅਦ ਦੇਖਾਂਗੇ ਕੀ ਬਣਦਾ ਜਿੱਦਾਂ ਅਗੇ ਦਿੱਲੀ ਜੀ ਦੋਪਤਕਸ਼ਨ ਕੀਤਾ ਗਿਆ ਸੀ ਉਸੇ ਤਰ੍ਹਾਂ ਹੀ ਕੋਈ ਨਾ ਕੋਈ ਫਿਰ ਕੋਈ ਹੋਰ ਐਕਸ਼ਨ ਨੂੰ ਜਾਂ ਸਰਕਾਰ ਤੱਕ ਆਪ ਆ ਭਜਾਵਾਂਗੇ ਕਿਦਾਂ ਐਕਸ਼ਨ ਕਰਦੇ ਆਂ ਲਾਸਟ ਨਹੀਂ થઈ ਗਈ ਤਦੋਂ ਦਾ ਨਾਮ ਕੀ ਹੈ ਜੇ ਤੁਸੀਂ ਕਿਹੜੇ ਸ਼ਹਿਰ ਤੋਂ ਆਏ ਮੇਰਾ ਨਾਮ ਜਸਪਾਲ ਸਿੰਘ ਹੈ ਜੀ ਅਸੀਂ ਸਾਰੇ ਜਿੰਨੇ ਜਾਣੇ ਵੀ ਹਾਂ ਤਰਨਤਾਰਨ ਜ਼ਿਲ੍ਹੇ ਤੋਂ ਅਸੀਂ ਆਏ ਹੋਏ ਹਾਂ ਕੀ ਕਹਿਣਾ ਚਾਹੋਗੇ ਸਰਕਾਰ ਨੇ ਕੀ ਵਰਤ ਹੋਰ ਜਾਂ ਮੰਗਾਂ ਵੱਲ ਧਿਆਨ ਦਿੱਤਾ ਪਰ ਗੱਲਬਾਤ ਹੋਈਆ ਪਰ ਉਹਨੇ ਧਿਆਨ ਨਹੀਂ ਦਿੱਤਾ ਤੁਹਾਡੀਆਂ ਮੰਗਾਂ ਵੱਲ ਦੇਖੋ ਜੀ ਪਹਿਲੀਆਂ ਸਰਕਾਰਾਂ ਜਿਉਂ ਅਸੀਂ ਭਰਤੀ ਹੋਏ ਹਾਂ 2005 ਤੋਂ ਚਾਹੇ ਅਕਾਲੀ ਸਰਕਾਰ ਰਹੀ ਹੈ ਚਾਹੇ ਕਾਂਗਰਸ ਸਰਕਾਰ ਰਹੀ ਹੈ ਉਹਨਾਂ ਸਾਰਿਆਂ ਨੇ ਸਾਡੀ ਗੱਲਬਾਤ ਸੁਣੀ ਆ ਹਰ ਵਾਰੀ ਸਾਨੂੰ ਆਸ਼ਵਾਸਨ ਇਹੋ ਦਿੰਦੇ ਆ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਜਾਇਜ਼ ਨੇ ਤੁਹਾਡਾ ਹੱਲ ਜਿਹੜਾ ਉਹ ਕੀਤਾ ਜਾਏਗਾ ਉਸ ਤੋਂ ਬਾਅਦ ਜਿਵੇਂ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਹੀ ਦਿੱਤੇ ਆ ਮੀਟਿੰਗਾਂ ਸਾਡੀਆਂ ਜਿਹੜੀਆਂ ਲਗਭਗ 70 80 ਦੇ ਕਰੀਬ ਮੀਟਿੰਗਸ ਹੋ ਚੁੱਕੀਆਂ ਨੇ ਚਾਹੇ ਮੰਤਰੀ ਆ ਚਾਹੇ ਕੋਈ ਸਰਕਾਰੀ ਉੱਚ ਅਧਿਕਾਰੀ ਆ ਸਾਰਿਆਂ ਨੇ ਸਾਨੂੰ ਇਹੀ ਕਿਹਾ ਹੈ ਕਿ ਤੁਹਾਡੀਆਂ ਮੰਗਾਂ ਜਾਇਜ਼ ਆ ਪਰ ਹੱਲ ਸਾਡਾ ਜਿਹੜਾ ਵਾ ਕੋਈ ਨਹੀਂ ਕਰ ਰਿਹਾ ਸਾਡੀ ਮੰਗ ਇਹ ਕੀ ਆ ਕਿ ਜਿੰਨਾ ਚਿਰ ਤੱਕ ਸਾਡੀ ਪਹਿਲੀ ਮੰਗ ਤੇ ਆ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਸ਼ਿਫਟ ਕੀਤਾ ਜਾਵੇ ਉਸ ਤੋਂ ਬਾਅਦ ਜਿੰਨਾ ਚਿਰ ਤੱਕ ਉਹ ਪ੍ਰੋਸੈਸ ਚੱਲਦਾ ਆ ਇਨ ਬਿਟਵੀਨ ਸਾਨੂੰ ਜਿਹੜਾ ਆ ਅਨ ਰਵਾਈਜ਼ਡ ਡੀਏ ਜਿਹੜਾ ਆ ਉਹ ਦਿੱਤਾ ਜਾਵੇ ਇਹ ਸਾਡੀ ਮੇਨ ਮੰਗ ਹੈ ਜੀ ਜਿਸ ਨੇ ਦਿੱਲੀ ਦੇ ਵਿੱਚ ਤੁਸੀਂ ਪ੍ਰਦਰਸ਼ਨ ਕੀਤਾ ਸੀ ਆਮ ਪਾਰਟੀ ਨੂੰ ਠੱਟਾ ਲੱਗਾ ਉਹ 2000 ਜੇ ਤੁਹਾਡੀਆਂ ਮੰਗਾਂ ਨਾ ਬਣੀਆਂ ਗਿਆ ਆਉਣ ਵਾਲੇ ਸਮੇਂ ਕਿਸ ਤਰ੍ਹਾਂ ਵੀ ਕੋਰਾ ਬੈਸਟ ਹੋਏਗਾ ਦੇਖੋ ਜੀ ਅਸੀਂ ਦਿੱਲੀ ਦੇ ਵਿੱਚ ਵੀ ਸਾਡੇ ਤੇ ਵੀ ਦਬਾਅ ਸੀ ਸਰਕਾਰ ਤੇ ਵੀ ਪੂਰਾ ਦਬਾਅ ਸੀ ਉਹਨਾਂ ਨੇ ਸਾਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਅਸੀਂ ਦਿੱਲੀ ਤੱਕ ਪਹੁੰਚ ਨਾ ਸਕੀਏ ਪਰ ਫਿਰ ਵੀ ਜਿਹੜੇ ਪੰਜਾਬ ਭਰ ਤੋਂ ਕੰਪਿਊਟਰ ਅਧਿਆਪਕ ਇਕੱਠੇ ਹੋ ਕੇ ਬੱਸਾਂ ਰਾਹੀਂ ਗੱਡੀਆਂ ਰਾਹੀਂ ਰੇਲਾਂ ਰਾਹੀਂ ਜਾਂ ਆਪਣੀਆਂ ਕਾਰਾਂ ਕਰਕੇ ਪਹੁੰਚੇ ਦਿੱਲੀ ਦੇ ਵਿੱਚ ਲਗਭਗ 900 ਹਜ਼ਾਰ ਦੀ ਗਿਣਤੀ ਵਿੱਚ ਪਹੁੰਚੇ ਤੇ ਇਸੇ ਤਰ੍ਹਾਂ ਹੀ ਜੇਕਰ ਸਰਕਾਰ ਸਾਨੂੰ ਹੁਣ ਪਿੱਛੇ ਜਿਹੜੀ ਮੀਟਿੰਗ ਹੋ ਕੇ ਹੱਡੀਆਂ 4 ਤਰੀਕ ਨੂੰ ਉਹਦੇ ਵਿੱਚ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਤੁਹਾਡਾ ਅਨਰਵਾਈਜ਼ਡ ਡੀਏ ਜਿਹੜਾ ਆ ਉਹ ਲਾਗੂ ਕਰ ਦਿੱਤਾ ਜਾਏਗਾ 2-3 ਦਿਨਾਂ ਦੇ ਵਿੱਚ ਹੀ ਪਰ ਕਾਫੀ ਦਿਨ ਬੀਤ ਚੁੱਕੇ ਹਲੇ ਤੱਕ ਵੀ ਸਰਕਾਰ ਨੇ ਉਹਦਾ ਕੋਈ ਰਿਜ਼ਲਟ ਜਿਹੜਾ ਸਾਨੂੰ ਨਹੀਂ ਦਿੱਤਾ ਜੇਕਰ ਸਰਕਾਰ ਸਾਡੀ ਮੰਗ ਨਹੀਂ ਪੂਰੀ ਕਰਦੀ ਇੱਕ ਤੇ ਅਸੀਂ 17 ਤਰੀਕ ਨੂੰ 17 ਫਰਵਰੀ ਨੂੰ ਜਿਹੜਾ ਵਾ ਉਹ ਰੈਲੀ ਕਰ ਰਹੇ ਹਾਂ ਮਹਾਂ ਰੈਲੀ ਕਰ ਰਹੇ ਹਾਂ ਜਦੇ ਵਿੱਚ ਪੰਜਾਬ ਭਰ ਦੇ ਕੰਪਿਊਟਰ ਅਧਿਆਪਕ ਆਪਣੇ ਪਰਿਵਾਰਾਂ ਸਮੇਤ ਬੱਚਿਆਂ ਸਮੇਤ ਪਹੁੰਚਣਗੇ ਉਹਦੇ ਵਾਸਤੇ ਲਾਮਬੰਦੀ ਵੀ ਲਗਾਤਾਰ ਜਾਈ ਕੀਤੀ ਜਾ ਰਹੀ ਆ ਬਲੌਕ ਵਾਈਜ਼ ਤੇ ਸੋਸ਼ਲ ਮੀਡੀਆ ਰਹੀ ਵੀ ਲਾਮਬੰਦੀ ਕੀਤੀ ਜਾ ਰਹੀ ਆ ਜੇਕਰ ਸਰਕਾਰ ਕੁਝ ਨਹੀਂ ਲੈ ਕੇ ਆਉਂਦੀ ਤਾਂ ਅਸੀਂ ਇੱਕ ਬਹੁਤ ਵੱਡਾ ਗੁੱਪਟ ਐਕਸ਼ਨ ਜਿਹੜਾ ਵਾ ਉਹ ਕਰਨ ਦੀ ਤਿਆਰੀ ਦੇ ਵਿੱਚ ਹੈਗੀ ਆ ਉਹ ਆਣਵਾ ਦੇ 2027 ਦੇ ਵੋਟਰ ਹੈ ਉਹ ਜੇ ਉਸ ਤੋਂ ਪਹਿਲਾਂ ਤੁਹਾਡੀ ਮੰਗ ਨਾ ਮੰਨੀ ਗਈ 2027 ਵਿੱਚ ਤੁਹਾਡਾ ਕੀ ਐਕਸ਼ਨ ਹੋਏਗਾ ਦੇਖੋ ਜੀ ਇਹ ਤੇ ਪੰਜਾਬ ਭਰ ਦੇ ਤੁਸੀਂ ਬੱਚੇ-ਬੱਚੇ ਨੂੰ ਚਾਹੇ ਬੁੱਢੇ ਬਜ਼ੁਰਗ ਕਿਸੇ ਨੂੰ ਵੀ ਪੁੱਛ ਕੇ ਦੇਖ ਲਓ ਪੰਜਾਬ ਸਰਕਾਰ ਦਾ ਅਕਸ ਜਿਹੜਾ ਹੈ ਬਹੁਤ ਗਿਰਿਆ ਹੈ ਜੇ ਅੱਜ ਦੀ ਤਰੀਕ ਦੇ ਵਿੱਚ ਵੋਟਾਂ ਪੈ ਜਾਣ ਤੇ ਸ਼ਾਇਦ ਆ ਵੀ ਇਹ ਦੋ ਤਿੰਨ ਤੋਂ ਵੱਧ ਸੀਟਾਂ ਜਿਹੜੀਆਂ ਲੈ ਜਾਣ ਜੇਕਰ ਇਹ ਇਸ ਆਪਣੇ ਗਿਰੇ ਹੋਏ ਐਕਸ ਨੂੰ ਇਹ ਬਦਲਣਾ ਚਾਹੁੰਦੇ ਆ ਉੱਚਾ ਚੁੱਕਣਾ ਚਾਹੁੰਦੇ ਆ ਤੇ ਇਹ ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਆ ਸਾਡੀ ਮੰਗ ਜਿਹੜੀ ਹੈ ਪਹਿਲ ਦੇ ਆਧਾਰ ਤੇ ਪੂਰੀ ਕਰਨ ਬਾਕੀ ਜਥੇਬੰਦੀਆਂ ਪੰਜਾਬ ਦੇ ਲੋਕਾਂ ਦਾ ਕੰਮ ਕਰਨ ਫਿਰ ਇਹਨਾਂ ਦਾ ਕੋਈ ਵਕਾਰ ਬਣ ਸਕਦਾ ਆ ਅਦਰਵਾਈਜ਼ ਇਹ ਬਿਲਕੁਲ ਜ਼ੀਰੋ ਆ ਜੀ 2027 ਦੀਆਂ ਚੋਣਾਂ ਦੇ ਵਿੱਚ